ਅਰੋੜਾ ਵੰਸ਼ ਅਰੋੜਾ ਖੱਤਰੀ ਮਹਾਸਭਾ ਦੇ ਸੀਨੀਅਰ ਵਾਇਸ ਪ੍ਰਧਾਨ ਵਿਜੇ ਕੁਮਾਰ ਪੋਪਲੀ ਦਾ ਜਨਮਦਿਨ ਅਰੋੜਾ ਵੰਸ਼ ਅਰੋੜਾ ਖੱਤਰੀ ਮਹਾਸਭਾ ਦੇ ਮੈਂਬਰਾਂ ਵੱਲੋਂ ਕੇਕ ਕੱਟ ਕੇ ਮਨਾਇਆ ਗਿਆ।
ਲੋ ਜੀ, ਅੱਜ ਸਾਰੇ ਇਕੱਠੇ ਹੋਏ ਹੈ ਨਕੋਦਰ ਵਿੱਚ, ਜੋ ਕਿ ਅੱਜ ਪੋਪਲੀ ਸਾਹਿਬ ਜੀ ਦਾ ਜਨਮ ਦਿਨ ਹੈ। ਉਹਨਾਂ ਨੂੰ ਸਭ ਤੋਂ ਪਹਿਲਾਂ Jan Jagriti ਚੈਨਲ ਔਰ ਜਿੰਨੇ ਵੀ ਭਰਾ ਨਕੋਦਰ ਵਾਸੀ ਹੈ, ਪ੍ਰਧਾਨ ਸਾਹਿਬ ਜਿੰਨੇ ਵੀ ਹੈਗੇ, ਸਭ ਭਰਾਵਾਂ ਵੱਲੋਂ ਉਹਨਾਂ ਤੋਂ ਜਨਮ ਦਿਨ ਦੀ ਬਹੁਤ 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 ਮੁਬਾਰਕਾਂ। ਲੋ ਬਜਾਜ ਸਾਹਿਬ ਜੀ।
ਬਜਾਜ ਦਾ ਨਾਮ ਨਹੀਂ ਅੱਜ ਨਾ ਜਨਮ ਦਿਨ ਦੇ, ਬਜਾਜ ਸਾਹਿਬ।
ਹਾਂਜੀ, ਹਾਂਜੀ।
ਅੱਜ ਨਾ ਜਨਮ ਦਿਨ ਦੇ ਨਾਲ ਹੀ ਨਾਲ
ਨਾਲ ਹੀ ਕਰ ਦਿੰਦੇ। Vice chairman. ਹਾਂਜੀ, ਅੱਜ ਅਸੀਂ ਸਾਰੇ ਜਾਣੇ ਅਰੋੜਾ ਵੰਸ਼ ਖੱਤਰੀ ਮਹਾਸਭਾ ਨਕੋਦਰ ਦੇ ਸਾਰੇ ਮੈਂਬਰ ਅੱਜ ਅਸੀਂ ਪੋਪਲੀ ਸਾਹਿਬ, ਜੋ ਕਿ ਸਾਡੇ ਨਕੋਦਰ ਕੌਂਸਲ ਦੇ ਐਮਸੀ ਵੀ ਹਨ, ਉਹਨਾਂ ਦੇ ਜਨਮ ਦਿਨ ਤੇ ਅੱਜ ਅਸੀਂ ਇਕੱਠੇ ਹੋਏ ਹਾਂ। ਅਸੀਂ ਇਹਨਾਂ ਨੂੰ ਆਪਣੇ ਵੱਲੋਂ ਸਾਰਿਆਂ ਨੂੰ ਇਹਨਾਂ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦੇ ਹਾਂ। ਤੇ ਨਾਲ ਹੀ ਅਸੀਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਪੋਪਲੀ ਸਾਹਿਬ ਤੇ ਸਾਡੇ ਸ਼ਹਿਰ ਦੇ ਵਿੱਚ ਅਰੋੜਾ ਵੰਸ਼ ਤੇ ਖੱਤਰੀ ਮਹਾਸਭਾ ਦਾ ਨਾਮ ਰੋਸ਼ਨ ਕਰਨ। ਤੇ ਨਾਲ ਹੀ ਅਸੀਂ ਸਾਰੇ ਆਪਣੇ ਵੱਲੋਂ ਇਹਨਾਂ ਨੂੰ ਵਧਾਈਆਂ ਦਿੰਦੇ ਹਾਂ। ਇੱਕ ਅਸੀਂ ਅੱਜ ਹੋਰ ਜ਼ਰੂਰੀ ਇੱਕ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਬੱਗਾ ਮਹਾਜਨ, ਸੁਨੀਲ ਮਹਾਜਨ ਜੀ, ਜਿਨ੍ਹਾਂ ਦੀ ਪਤਨੀ ਨਗਰ ਕੌਂਸਲ ਦੇ ਵਿੱਚ ਐਮਸੀ ਵੀ ਹਨ। ਅੱਜ ਅਸੀਂ ਇਹਨਾਂ ਨੂੰ ਆਪਣੀ ਮਹਾਸਭਾ ਦੇ ਵਿੱਚ ਵਾਈਸ ਚੇਅਰਮੈਨ ਦੇ ਨਾਲ ਇਹਨਾਂ ਨੂੰ ਅੱਜ ਅਸੀਂ ਨਵਾਜਦੇ ਹਾਂ।
ਬਹੁਤ ਬਹੁਤ
ਤੇ ਨਾਲ ਹੀ ਇਹਨਾਂ ਨੂੰ ਵਧਾਈ ਦਿੰਦੇ ਹਾਂ।
ਬਹੁਤ ਬਹੁਤ ਮੁਬਾਰਕਾਂ।
ਇੰਨਾ ਹੀ ਕਹਿੰਦੇ ਹੋਏ ਬਹੁਤ ਬਹੁਤ ਜਨਮ ਦਿਨ ਦੀਆਂ
ਜਨਮ ਦਿਨ ਪੋਪਲੀ ਸਾਹਿਬ ਦਾ ਹੈ ਔਰ ਗਿਫਟ ਇਹਨਾਂ ਨੂੰ ਦਿੱਤਾ ਤੁਸੀਂ।
ਦੇਖੋ ਜੀ, ਪੋਪਲੀ ਸਾਹਿਬ ਦੇ ਸੱਜਣ ਮਿੱਤਰ ਵੀ ਆ, ਸਾਡੇ ਵੀ ਸੱਜਣ ਮਿੱਤਰ ਆ, ਸ਼ਹਿਰ ਦੇ ਵਧੀਆ ਬੰਦੇ ਆ। ਅਸੀਂ ਸ਼ਹਿਰ ਦੇ ਵਧੀਆ ਬੰਦੇ ਲੈ ਕੇ ਆਪਣੀ ਇੱਕ ਮਹਾਸਭਾ ਨੂੰ ਬਹੁਤ ਅੱਗੇ ਵਧਾਉਣਾ ਚਾਹੁੰਦੇ ਆ। ਇੰਨਾ ਹੀ ਕਹਿੰਦੇ ਹੋਏ ਅੱਜ ਪੋਪਲੀ ਸਾਹਿਬ ਨੂੰ ਫਿਰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਤੇ ਬੱਗਾ ਮਹਾਜਨ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਵਾਈਸ ਚੇਅਰਮੈਨ ਬਣਨ ਤੇ। ਬਹੁਤ ਬਹੁਤ ਧੰਨਵਾਦ।
ਅੱਜ ਸਾਰੇ ਇਕੱਠੇ ਹੋਏ ਹੈ ਪੋਪਲੀ ਸਾਹਿਬ ਜੀ ਦੇ ਜਨਮ ਦਿਨ ਤੇ, ਤੇ ਪੰਕਜ ਜੀ ਵੀ ਹੈਗੇ, ਕੁਝ ਵਿਚਾਰ ਸਾਂਝੇ ਕਰਨਾ ਚਾਹਣਗੇ।
ਸਭ ਤੋਂ ਪਹਿਲੇ ਤਾਂ ਮੈਂ ਸਾਡੇ ਅਰੋੜਾ ਖੱਤਰੀ ਮਹਾਸਭਾ ਦੇ ਸੀਨੀਅਰ ਪੰਜਾਬ ਦੇ ਵਾਈਸ ਪ੍ਰਧਾਨ ਵਿਜੇ ਕੁਮਾਰ ਪੋਪਲੀ ਦੇ ਬਰਥਡੇ ਤੇ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਡੇ ਪੰਜਾਬ ਪ੍ਰਧਾਨ ਰਿਸ਼ੀ ਅਰੋੜਾ ਜੀ ਨੇ ਵੀ ਅੱਜ ਆਉਣਾ ਸੀਗਾ, ਕਿਸੇ ਕਾਰਨਾਂ ਕਰਕੇ ਨਹੀਂ ਪਹੁੰਚ ਪਾਏ, ਤੋਂ ਉਹਨਾਂ ਵੱਲੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਵਿਜੇ ਕੁਮਾਰ ਪੋਪਲੀ ਜਿਹੜੇ ਕਿ ਸਾਡੇ ਨਗਰ ਕੌਂਸਲ ਦੇ ਸਭ ਤੋਂ ਪੁਰਾਣੇ, ਮੇਰੇ ਖਿਆਲ ਲਗਾਤਾਰ ਸੱਤ ਵਾਰੀ, ਛੇ ਵਾਰੀ ਐਮਸੀ ਬਣ ਰਹੇ ਆ।
ਕਿਆ ਬਾਤ।
ਸੋ ਇੱਦਾਂ ਦੇ ਨਿਡਰ ਵਿਅਕਤੀ ਆ, ਹਰ ਬੰਦੇ ਪਿੱਛੇ ਜਦੋਂ ਵੀ ਇਹਨਾਂ ਨੂੰ ਆਵਾਜ਼ ਮਾਰੋ, 24 ਘੰਟੇ ਹਾਜ਼ਰ ਰਹਿੰਦੇ ਆ। ਸੋ ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ ਅਰੋੜਾ ਖੱਤਰੀ ਮਹਾਸਭਾ ਦੇ ਪੰਜਾਬ ਦਾ ਸੈਕਟਰੀ ਹੋਣ ਦੇ ਨਾਤੇ ਪੰਜਾਬ ਦੀ ਟੀਮ ਵੱਲੋਂ ਵੀ ਪੋਪਲੀ ਸਾਹਿਬ ਨੂੰ ਲੱਖ ਲੱਖ ਵਧਾਈਆਂ ਦਿੰਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਆਕਾਸ਼ ਭੱਲਾ, ਵਾਈਸ ਪ੍ਰੈਜ਼ੀਡੈਂਟ, ਅਰੋੜਾ ਵੰਸ਼ ਖੱਤਰੀ ਸਭਾ। ਅੱਜ ਅਸੀਂ ਸਾਰੇ ਜਣੇ ਪੋਪਲੀ ਸਾਹਿਬ ਜੀ ਦੇ ਜਨਮ ਦਿਨ ਤੇ ਇਕੱਠੇ ਹੋਏ ਹਾਂ। ਮੈਂ ਪਰਮਾਤਮਾ ਕੋਲ ਅਰਦਾਸ ਕਰਦਾ ਕਿ ਇਹਨਾਂ ਦੀ ਪਰਮਾਤਮਾ ਲੰਬੀ ਉਮਰ ਕਰੇ, ਕਿਉਂਕਿ ਇਹ ਇੰਨੇ ਸੋਸ਼ਲ ਵਰਕਰ ਆ ਨਕੋਦਰ ਦੇ, ਸਾਡੀ ਵਾਰਡ ਦੇ ਹੀ ਆ। ਸਾਨੂੰ ਕਦੇ ਵੀ ਇਹਨਾਂ ਨੇ ਕਿਸੇ ਵੀ ਦਿੱਕਤ ਦਾ ਸਾਹਮਣਾ ਨਹੀਂ ਕਰਨ ਦਿੱਤਾ। ਬਹੁਤ ਮਿੱਠ ਬੋਲ ਰਹੇ ਹਨ। ਇੱਕ ਵਾਰੀ ਫੇਰ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਜੀ।
ਬਹੁਤ ਬਹੁਤ ਮੁਬਾਰਕ।
ਚਲੋ, Happy birthday to you, happy birthday to you, happy birthday
MC ਸਾਹਿਬ।
ਸਾਹਮਣੇ ਦੇਖਿਓ ਜੀ ਇੱਕ ਵਾਰੀ, ਸਾਹਮਣੇ ਦੇਖਿਓ, ਇੱਧਰ ਦੇਖਿਓ ਇੱਕ ਵਾਰੀ।
You, may God bless you.
Bajaj ਸਾਹਿਬ, ਸਾਹਮਣੇ ਦੇਖੋ।
ਲਓ ਜੀ, ਇੱਧਰ। ਓਕੇ।
ਕੋਈ ਇਹਦਾ ਪਾਈਏ ਲਾਈਏ।
ਪਲੇਟਾਂ ਦੇ ਚਮਚ ਨਹੀਂ, ਚਮਚ।
ਚਮਚ।
ਨਾ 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 ਨਾ, ਲੱਗ
ਪਲੇਟਾਂ ਦਾ ਚਮਚ।
ਨਹੀਂ, ਇਹਦੇ ਲਾ ਦਈਏ।
ਪਲੇਟ ਦਾ ਚਮਚ ਲਿਆ ਜੀ।
ਇੱਧਰ ਲਾ ਦਿਓ ਮਾੜਾ ਜਿਹਾ।
ਹੈਂ? ਆ ਲਓ ਜੀ।
ਇਹ ਸਾਈਡ ਤੇ ਰੱਖ ਲਓ ਇੱਕ ਪੀਸ।
ਆ ਰਹੇ।
ਲਿਆਂਦੇ ਸੀ ਵਿੱਚ।
ਆ ਗਈ ਪਲੇਟ ਚਮਚ।
ਚਲੋ ਇਦਾਂ ਹੀ ਲਾ ਦਿਓ।
ਆ ਗਏ, ਆ ਗਏ ਜੀ, ਆ ਗਏ।